Dhan Guru Gobind Singh Ji channel subscribe ਕਰ ਲਿਓ ਪਿਆਰਿਓ, ਅੱਜ ਦੀ ਵੀਡੀਓ ਨੂੰ ਸ਼ੇਅਰ ਕਰਿਓ। ਸੋ ਆਖਰ ਆਪਾਂ ਅੱਜ ਕੁਝ ਬੇਨਤੀਆਂ ਸੌ ਸਾਖੀ ਬਾਬਤ ਸਾਂਝੀਆਂ ਕਰਨੀਆਂ ਨੇ ਤੇ ਪਿਆਰਿਓ ਕੁਝ ਆਉਣ ਵਾਲੇ ਸਮੇਂ ਦੀਆਂ ਝਲਕੀਆਂ ਜੋ ਦਿਖਾਈ ਦੇ ਰਹੀਆਂ ਨੇ ਅੱਜ, ਉਹਦੇ ਬਾਰੇ ਕੁਝ ਕੁ ਬੇਨਤੀਆਂ ਜਿਹੜੀਆਂ ਨੇ ਉਹ ਆਪਾਂ ਸਾਂਝੀਆਂ ਕਰਨੀਆਂ ਨੇ। ਸੋ ਪਹਿਲਾਂ ਤਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਸਭਨਾਂ ਤੇ ਵਰਤੇ। ਸਾਧ ਸੰਗਤ, ਅਜਿਹਾ ਸਮਾਂ ਕਦੀ ਨਾ ਆਵੇ ਜਦੋਂ ਅਸੀਂ ਇੱਕ ਦੂਜੇ ਤੋਂ ਦੂਰ ਹੋਈਏ, ਇਨਸਾਨੀਅਤ ਦੇ ਵਿੱਚ ਪਾੜ ਪਵੇ, ਅਸੀਂ ਇਨਸਾਨੀਅਤ ਦੇ ਦੁਸ਼ਮਣ ਬਣੀਏ। ਮੈਂ ਸਾਫ਼ ਤੌਰ ਤੇ ਬੇਨਤੀਆਂ ਸਾਂਝੀਆਂ ਕਰ ਦੇਵਾਂ ਵੀ ਅਸੀਂ ਇਨਸਾਨੀਅਤ ਦੇ ਦੁਸ਼ਮਣ ਬਣੀਏ, ਇਹੋ ਜਿਹਾ ਸਮਾਂ ਕਦੀ ਨਾ ਆਵੇ। ਸਾਧ ਸੰਗਤ, ਜਦੋਂ ਅਜਿਹਾ ਸਮਾਂ ਆਉਂਦਾ ਹੈ ਤੇ ਪਿਆਰਿਓ ਫਿਰ ਬਹੁਤ ਜ਼ਿਆਦਾ ਬੰਦੇ ਦਾ ਨੁਕਸਾਨ ਹੁੰਦਾ ਹੈ, ਆਪਣਾ ਵੀ ਨੁਕਸਾਨ ਕਰਦਾ ਹੈ, ਦੂਜੇ ਦਾ ਵੀ ਨੁਕਸਾਨ ਕਰਦਾ ਹੈ, ਫਿਰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ, ਆਪਦਾ ਸਭ ਤੋਂ ਵੱਧ ਹੁੰਦਾ ਹੈ। ਤੇ ਸਾਧ ਸੰਗਤ, ਇਸ ਕਰਕੇ ਇਨਸਾਨੀਅਤ ਕਦੇ ਮਰੇ ਨਾ, ਇਨਸਾਨੀਅਤ ਕਦੇ ਖਤਮ ਨਾ ਹੋਵੇ। ਜੇ ਇਨਸਾਨੀਅਤ ਖਤਮ ਹੁੰਦੀ ਹੈ ਤੇ ਪਿਆਰਿਓ ਫਿਰ ਉੱਥੇ ਹੈਵਾਨਗੀ ਆ ਜਾਂਦੀ ਹੈ, ਫਿਰ ਉੱਥੇ ਹੈਵਾਨਗੀ ਜਨਮ ਲੈਂਦੀ ਹੈ। ਇਹ ਗੱਲ ਯਾਦ ਰੱਖਿਓ, ਫਿਰ ਉੱਥੇ ਹੈਵਾਨਗੀ ਆਉਂਦੀ ਹੈ, ਇਹ ਕਦੇ ਨਾ ਭੁੱਲਿਓ। ਸੋ ਜਿਸ ਤਰ੍ਹਾਂ ਪਹਿਲੇ ਜੰਗ ਯੁੱਧਾਂ ਦੇ ਵਿੱਚ ਹੋਇਆ, ਅਸੀਂ ਸਾਰਿਆਂ ਨੇ ਤੱਕਿਆ ਹੈ, ਉਹ ਦੇਖਿਆ ਹੀ ਹੈ, ਇਸ ਗੱਲ ਦੇ ਵਿੱਚ ਕੋਈ ਲੁਕੋ ਤੇ ਹੈ ਨਹੀਂ, ਆਪਾਂ ਤੱਕਿਆ ਹੀ ਹੈ ਜੀ ਸਾਰਾ ਕੁਝ। ਕਿਸ ਤਰ੍ਹਾਂ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ, ਸੰਤਾਲੀ ਦੇ ਵਿੱਚ ਹੋਇਆ, ਮੁਲਕਾਂ ਦੀ ਜੰਗ ਹੋਈ, ਪਾਕਿਸਤਾਨ ਨਾਲ ਜੰਗ ਹੋਈ, ਚੀਨ ਨਾਲ ਜੰਗ ਹੋਈ, ਉਹ ਅਸੀਂ ਉਹ ਸਭ ਕੁਝ ਤਨ ਪਿੰਡੇ ਤੇ ਹੰਢਾਇਆ। ਹਾਲਾਂਕਿ ਜੰਗਾਂ ਯੁੱਧਾਂ ਦੇ ਨਾਲ ਸਾਡਾ ਨੁਕਸਾਨ ਹੀ ਹੁੰਦਾ, ਦੋਨਾਂ ਧਿਰਾਂ ਦਾ ਨੁਕਸਾਨ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਜੇ ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ ਇਹ ਪੜ੍ਹ ਲਵੇ ਕਿ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ, ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਰੂਸ ਦਾ ਪ੍ਰਾਈਮ ਮਿਨਿਸਟਰ ਪੜ੍ਹ ਲਵੇ, ਅਮਰੀਕਾ ਦਾ, ਕਿਸੇ ਵੀ ਕੰਟਰੀ, ਕਿਸੇ ਵੀ ਦੇਸ਼ ਦਾ, ਤੇ ਮੈਂ ਸਮਝਦਾ ਵੀ ਸ਼ਾਇਦ ਜੰਗ ਯੁੱਧ ਕਦੇ ਹੋਣ ਹੀ ਨਾ। ਇਹ ਜੰਗਾਂ, ਇਹ ਯੁੱਧ ਕਦੇ ਹੋਣ ਹੀ ਨਾ ਪਿਆਰਿਓ, ਕਦੇ ਨਾ ਹੋਣ, ਕਦੇ ਵੀ ਇਹ ਨੌਬਤਾਂ ਨਾ ਆਉਣ, ਕਦੇ ਵੀ ਇਹ ਚੀਜ਼ਾਂ ਨਾ ਆਉਣ, ਜੇ ਇਹ ਚੀਜ਼ਾਂ ਸਾਡੇ ਸਮਝ ਪੈ ਜਾਣ। ਸਾਧ ਸੰਗਤ, ਜੰਗ ਯੁੱਧ ਜਦੋਂ ਵੀ ਹੁੰਦੇ ਨੇ ਤਾਂ ਉਸ ਵਕਤ ਪਿਆਰਿਓ ਸਭ ਤੋਂ ਵੱਡੀ ਮੁਸੀਬਤ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹੜੇ ਲੋਕ ਜੰਗ ਦੇ ਵਿੱਚ ਘਾਇਲ ਹੋ ਜਾਂਦੇ ਨੇ। ਮੈਂ ਸੁਣ ਰਿਹਾ ਸੀ, ਕਾਫੀ ਸਾਲ ਹੋ ਗਏ, ਇਮਰਾਨ ਖਾਨ ਜੋ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਰਹੇ, ਕਹਿੰਦੇ ਜੰਗ ਯੁੱਧ ਦੇ ਵਿੱਚੋਂ ਕੁਝ ਨਹੀਂ ਨਿਕਲਦਾ। ਅਸੀਂ ਕਹਿੰਦੇ ਇਹੋ ਜਿਹੇ ਹਾਲਾਤ ਵੇਖੇ ਆ ਜਿਹੜੇ ਜੰਗਾਂ ਯੁੱਧਾਂ ਦੇ ਵਿੱਚ ਘਾਇਲ ਹੋਏ ਤੇ ਉਹ ਲੋਕ ਕਹਿੰਦੇ ਕਿਸੇ ਦਾ ਹੱਥ ਕੱਟਿਆ ਗਿਆ, ਕਿਸੇ ਦੀ ਬਾਂਹ ਕੱਟੀ ਗਈ, ਉਹ ਲੋਕ ਚੱਲਣ ਫਿਰਨ ਦੇ ਕਾਬਲ ਨਹੀਂ ਰਹੇ ਤੇ ਕਹਿੰਦੇ ਉਹ ਲੋਕ ਜਿਹੜੇ ਨੇ ਹਮੇਸ਼ਾ ਲਈ ਅਸਮਰੱਥ ਹੋ ਗਏ ਚੱਲਣ ਤੋਂ। ਅਸੀਂ ਉਹਨਾਂ ਲੋਕਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਵੇਖਿਆ। ਕਹਿੰਦੇ ਦਿਲ ਨਹੀਂ ਕਰਦਾ ਵੀ ਜੰਗ ਹੋਵੇ, ਸਾਡੀ ਭਾਰਤ ਨਾਲ ਜੰਗ ਹੋਵੇ। ਹੁਣ ਸਾਡੇ ਬੂਝੜ ਲੋਕ ਕਹਿੰਦੇ ਇਹ ਡਰ ਗਏ ਜੀ ਸਾਡੇ ਤੋਂ, ਡਰ ਗਏ ਜੀ ਸਾਡੇ ਤੋਂ। ਇਹ ਡਰਨ ਦੀ ਗੱਲ ਨਹੀਂ ਹੈਗੀ, ਉਸ ਬੰਦੇ ਨੇ ਬਹੁਤ ਵੱਡੀ ਗੱਲ ਕੀਤੀ ਹੈ, ਉਸ ਬੰਦੇ ਨੇ ਲੱਖਾਂ ਰੁਪਏ ਦੀ ਗੱਲ ਕੀਤੀ ਹੈ। ਜੰਗ ਯੁੱਧ ਕਰਕੇ ਕੀ ਲਓਗੇ? ਤੁਸੀਂ ਕਹਿੰਦੇ ਹੋ ਨਾ ਅਸੀਂ ਉਹਨਾਂ ਨੂੰ ਹਰਾ ਦਾਂਗੇ। ਕਈ ਵਾਰੀ ਸ਼ੇਰ ਨੂੰ ਸਵਾ ਸ਼ੇਰ ਟੱਕਰ ਜਾਂਦਾ ਹੁੰਦਾ, ਜੇ ਉਹਨਾਂ ਨੇ ਸਾਨੂੰ ਹਰਾਤਾ ਤੇ ਫਿਰ ਕੀ ਕਰੋਗੇ? ਜ਼ਰੂਰੀ ਨਹੀਂ ਹੁੰਦਾ ਵੀ ਹਰ ਵਾਰੀ ਅਸੀਂ ਜਿੱਤੀਏ, ਇਹ ਨਹੀਂ ਹੁੰਦਾ ਜਦੋਂ ਹਰ ਵਾਰੀ ਅਸੀਂ ਉਹ ਹਾਰੀਏ, ਕਈ ਵਾਰੀ ਜਿੱਤ ਹਾਰ ਹੁੰਦੀ ਰਹਿੰਦੀ ਹੈ, ਚੱਲਦਾ ਰਹਿੰਦਾ ਪ੍ਰੋਗਰਾਮ। ਮੈਂ ਇੱਥੇ ਤਾਂ ਕਰਕੇ ਬੇਨਤੀਆਂ ਕਰ ਰਿਹਾ ਵੀ ਸਾਧ ਸੰਗਤ, ਜੰਗ ਯੁੱਧ ਕਦੇ ਹੋਣ ਹੀ ਨਾ ਤਾਂ ਵਧੀਆ ਹੋਵੇ ਸਿਸਟਮ, ਜੰਗ ਯੁੱਧ ਜੇ ਕਦੇ ਨਾ ਹੋਣ ਵਧੀਆ ਹੋਵੇ, ਜੰਗ ਯੁੱਧ ਨਾ ਹੋਣ ਤੇ। ਔਰ ਅਸਲ ਦੇ ਵਿੱਚ ਮੈਂ ਮੈਂ ਤਾਂ ਕਰਕੇ ਸਾਂਝੀਆਂ ਕਰ ਰਿਹਾ ਕੁਝ ਗੱਲਾਂ। ਕੁਝ ਲੋਕ ਕਹਿੰਦੇ ਆ ਵੀ ਪੁਰਾਤਨ ਸੌ ਸਾਖੀ ਦੇ ਵਿੱਚ ਪਾਤਸ਼ਾਹ ਨੇ ਕਿਹਾ ਹੈ ਕੈਨੇਡਾ, ਭਾਰਤ, ਅਮਰੀਕਾ ਦੇ ਵਿੱਚ ਯੁੱਧ ਹੋਵੇਗਾ ਤੇ ਸਾਡਾ ਜਿਹੜਾ ਯੁੱਧ ਹੈ ਉਹ ਤੀਸਰਾ ਵਿਸ਼ਵ ਯੁੱਧ ਚੀਨ ਦੇ ਨਾਲ ਲੱਗੇਗਾ, ਰੂਸ ਵੀ ਸਾਡੇ ਤੇ ਚੜ੍ਹੇਗਾ। ਸਾਧ ਸੰਗਤ, ਜੋ ਪਾਤਸ਼ਾਹ ਨੇ ਕਿਹਾ ਉਹ ਤੇ ਅਟੱਲ ਹੋਣਾ ਹੈ। ਮੈਂ ਤਾਂ ਕਰਕੇ ਆਰੰਭ ਵਿੱਚ ਬੇਨਤੀ ਕੀਤੀ ਨਾ ਵੀ ਜੇ ਇਹ ਪੜ੍ਹ ਲੈਣ ਲੈਣ ਤੇ ਜੰਗਾਂ ਹੋਣ ਹੀ ਨਾ। ਇਹਨਾਂ ਲੋਕਾਂ ਨੇ ਪੜ੍ਹਿਆ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਨਹੀਂ, ਤੇ ਪਿਆਰਿਓ ਇਹ ਜੰਗ ਯੁੱਧ ਦੇ ਸਬੱਬ ਜਿਹੜੇ ਆ ਨਾ ਤਾਂ ਬਣਦੇ ਆ। ਇਹਨਾਂ ਲੋਕਾਂ ਨੇ ਵਿਚਾਰਿਆ ਨਹੀਂ ਹੈਗਾ ਵੀ ਪਾਤਸ਼ਾਹ ਕਹਿੰਦੇ ਨੇ ਵੀ ਅਵਲ ਅੱਲ੍ਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹਨਾਂ ਨੇ ਪੜ੍ਹਿਆ ਨਹੀਂ ਹੈਗਾ। ਜੇ ਪੜ੍ਹ ਲੈਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਸੀਂ ਇਹਨਾਂ ਲੋਕਾਂ ਤੱਕ ਪਹੁੰਚਾ ਨਹੀਂ ਸਕੇ। ਜੇ ਅਸੀਂ ਇਹਨਾਂ ਲੋਕਾਂ ਤੱਕ ਇਹ ਬਾਣੀ ਪਹੁੰਚਾਉਂਦੇ ਨਾ ਤੇ ਪਿਆਰਿਓ ਹਾਲਾਤ ਇਹ ਹੋਣੇ ਸੀ ਕਿ ਇਹਨਾਂ ਲੋਕਾਂ ਨੇ ਅਸਲ 'ਚ ਬਾਣੀ ਨੂੰ ਪੜ੍ਹਨਾ ਸੀ। ਚਲੋ ਬਹੁਤੇ ਵੱਡੇ ਸਾਡੇ ਲੋਕ ਜਿਹੜੇ ਆ ਬੈਠੇ ਆ ਬਾਹਰਲੀਆਂ ਕੰਟਰੀਆਂ 'ਚ, ਉਹ ਬਾਣੀ ਨੂੰ ਪਹੁੰਚਾ ਰਹੇ ਆ ਤੇ ਬਹੁਤੇ ਲੋਕ, ਵੱਡੇ ਵੱਡੇ ਲੋਕ ਅਹੁਦੇਦਾਰ ਬਾਣੀ ਨੂੰ ਪੜ੍ਹਨ ਲੱਗ ਗਏ। ਚਲੋ ਕੁਛ ਕੁ ਬਾਹਰਲੇ, ਸਾਡੇ ਵਾਲਿਆਂ ਦਾ ਤਾਂ ਬੇੜਾ ਹੀ ਗਰਕ ਆ। ਇਹਨਾਂ ਲੋਕਾਂ ਨੇ ਤਾਂ ਕੁਰਸੀਆਂ ਹੜੱਪਣੀਆਂ ਨੇ, ਹੋਰ ਕੁਝ ਵੀ ਨਹੀਂ। ਤੇ ਸਾਧ ਸੰਗਤ, ਉਹ ਚੀਜ਼ਾਂ ਨੇ ਬਹੁਤ ਵੱਡਾ ਜਿਹੜਾ ਹੈ ਸਾਨੂੰ ਇੱਕ ਸਹਾਰਾ ਦੇਣਾ ਹੈ। ਉਹ ਸਹਾਰਾ ਮਿਲਣਾ ਸਾਨੂੰ, ਆਉਣ ਵਾਲੇ ਸਮੇਂ ਦੇ ਸਹਾਰਾ ਮਿਲਣਾ ਉਸ ਚੀਜ਼ ਦਾ। ਔਰ ਸਾਧ ਸੰਗਤ, ਇਸ ਕਰਕੇ ਮੈਂ ਬੇਨਤੀਆਂ ਕਰ ਰਿਹਾ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਤਦ ਪਤਾ ਲੱਗੇਗਾ ਜਦੋਂ ਅਸੀਂ ਸਮਝਾਂਗੇ, ਜਦੋਂ ਅਸੀਂ ਵਿਚਾਰਾਂਗੇ। ਇਹਨਾਂ ਚੀਜ਼ਾਂ ਨੂੰ ਅਸੀਂ ਸਮਝ ਕੇ ਚੱਲਾਂਗੇ ਤਾਂ। ਤੇ ਸਾਧ ਸੰਗਤ, ਗੁਰੂ ਦਾ ਬਚਨ ਜੋ ਹੈ ਉਹ ਅਟਲ ਹੋਣਾ ਹੈ। ਕੈਨੇਡਾ ਤੇ ਭਾਰਤ ਦਾ ਜੰਗ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਹੋਣਾ ਹੈ, ਅਮਰੀਕਾ ਦੇ ਵਿੱਚ ਵੀ ਯੁੱਧ ਹੋਣਾ ਹੈ, ਪਹਿਲਾਂ ਵੀ ਯੁੱਧ ਹੋ ਰਹੇ ਨੇ। ਸੋ ਸਾਧ ਸੰਗਤ, ਸਿੱਖਾਂ ਦਾ ਕਤਲ ਹੋਵੇਗਾ, ਪਹਿਲਾਂ ਵਾਂਗੂ ਸਿੱਖਾਂ ਦਾ ਕਤਲ ਮੰਨਿਆ ਗਿਆ ਕਿ ਨਸਲ ਕੁਸ਼ੀ ਹੋਵੇਗੀ ਸਿੱਖਾਂ ਦੀ। ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਜੇ ਤੇ ਤਗੜੇ ਹੋ ਕੇ ਰਹੇ ਫਿਰ ਤੇ ਨਸਲ ਕੁਸ਼ੀ ਵਰਗਾ ਨਾਮ ਹੀ ਅਸੀਂ ਖਤਮ ਕਰ ਦਿਆਂਗੇ। ਜੇ ਅਸੀਂ ਅਵੇਸਲੇ ਹੋ ਗਏ ਅੱਜ ਵਾਂਗੂ, ਅਸੀਂ ਕੇਵਲ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਜੋਗੇ ਰਹਿ ਗਏ, ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ ਉਹ ਵੀਡੀਓ ਪਾਉਣ ਜੋਗੀਆਂ ਰਹਿ ਗਈਆਂ। ਜੇ ਤੇ ਤਗੜੀਆਂ ਹੋ ਗਈਆਂ ਸਾਡੀਆਂ ਭੈਣਾਂ ਵੀ ਨਹੀਂ ਅਸੀਂ ਆਪਣੇ ਅੰਗਾਂ ਦੀ ਪ੍ਰਦਰਸ਼ਨੀ ਨਹੀਂ ਕਰਾਂਗੀਆਂ, ਤੇ ਯਾਦ ਰੱਖਿਓ ਸਾਨੂੰ ਕੋਈ ਨਹੀਂ ਹਰਾ ਸਕਦਾ। ਬੰਦੇ ਦੇ ਬਰਾਬਰ ਇੱਕ ਬੀਬੀ ਖੜ ਸਕਦੀ ਹੈ, ਇਹ ਗੱਲ ਸਾਬਤ ਕਰ ਦਿੱਤੀ ਗਈ, ਤੇ ਫਿਰ ਸਾਨੂੰ ਕੋਈ ਨਹੀਂ ਹਰਾ ਸਕਦਾ। ਜੇ ਅਸੀਂ ਇਸ ਤਰ੍ਹਾਂ ਅਵੇਸਲੇ ਰਹੇ ਜਿਸ ਤਰ੍ਹਾਂ ਅੱਜ ਆ ਤੇ ਪਿਆਰਿਓ ਫਿਰ ਸਾਨੂੰ ਕੋਈ ਵੀ ਹਰਾ ਦੇਗਾ। ਇਹ ਗੱਲ ਯਾਦ ਰੱਖਿਓ ਵੀ ਕਲਯੁਗ ਕਲਯੁਗ ਤਾਂ ਆ ਜੇ ਸਾਡੀਆਂ ਹਰਕਤਾਂ ਮਾੜੀਆਂ ਨੇ। ਜੇ ਕਲਯੁਗ ਦੇ ਉੱਤੇ ਅਸੀਂ ਭਾਰੂ ਪੈ ਜਾਈਏ, ਅਸੀਂ ਹਰਕਤਾਂ ਸੁਧਾਰ ਲਈਏ, ਤੇ ਕੋਈ ਕਲਯੁਗ ਨਹੀਂ ਹੈਗਾ। ਇਸ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ।